ਮਣੀ ਵੀਰ ਦਾ ਬਰਥਡੇ ਆ ਆਪਣੇ ਦਾ। ਇਹ ਵੱਡੇ ਨੇ।
ਪੰਜਾਬ ਦੀਆਂ ਹਾਈਟੈਕ ਜੇਲ੍ਹਾਂ ਆਏ ਦਿਨ ਸੁਰਖੀਆਂ ਦੇ ਵਿੱਚ ਰਹਿੰਦੀਆਂ ਹਨ, ਕਦੇ ਮੋਬਾਈਲ ਫੋਨ ਫੜੇ ਜਾਣ ਤੇ ਤੇ ਕਦੇ interview ਨੂੰ ਲੈ ਕੇ। ਪਰ ਲੁਧਿਆਣਾ ਦੀ ਸੈਂਟਰਲ ਜੇਲ੍ਹ ਦੇ ਵਿੱਚ ਬੀਤੀ ਰਾਤ ਜੋ ਹੋਇਆ, ਉਹ ਸੀਨ ਦੇਖ ਸਾਰੇ ਹੈਰਾਨ ਹੋ ਗਏ। ਹੁਣ ਦੇਖੋ ਆ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਇਹ ਵੀਡੀਓ ਜਨਾਬ ਕਿਸੇ ਹੋਟਲ ਜਾਂ ਕਲੱਬ ਜਾਂ ਬਾਰ ਦੀ ਨਹੀਂ, ਸਗੋਂ ਲੁਧਿਆਣਾ ਦੇ ਸੈਂਟਰਲ ਜੇਲ੍ਹ ਦੀ ਹੈ, ਜਿੱਥੇ ਜੇਲ੍ਹ 'ਚ ਬੰਦ ਕੈਦੀਆਂ ਨੇ ਜੇਲ੍ਹ ਦੇ ਵਿੱਚ ਬਾਰ ਵਰਗਾ ਮਾਹੌਲ ਬਣਾ ਦਿੱਤਾ, ਉਹ ਵੀ ਜਨਮਦਿਨ ਪਾਰਟੀ ਮੌਕੇ। ਕੈਦੀਆਂ ਨੇ ਜੇਲ੍ਹ ਦੇ ਵਿੱਚ ਪੂਰਾ ਜਸ਼ਨ ਮਨਾਇਆ। ਇਹਨਾਂ ਦੇ ਲਲਕਾਰਿਆਂ ਤੋਂ ਸਾਫ਼ ਤੌਰ ਤੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸ਼ਾਇਦ ਇਹਨਾਂ ਨੇ ਜੇਲ੍ਹ ਦੇ ਅੰਦਰ ਸ਼ਰਾਬ ਵੀ ਪੀਤੀ ਹੋਵੇ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ।
ਮਣੀ ਵੀਰ ਦਾ ਬਰਥਡੇ ਆ ਆਪਣੇ ਦਾ। ਇਹ ਵੱਡੇ ਨੇ।
ਨੇ ਵਿੱਚ ਕੋਲੇ ਨਹੀਂ ਸਾਰਾ ਵਿਗੜ ਗਿਆ। Happy birthday money Rana, ਦੀਆਂ ਮੁਬਾਰਕਾਂ। ਓਕੇ।
ਮਣੀ ਵੀਰ ਦਾ ਬਰਥਡੇ ਆ ਆਪਣੇ ਦਾ।
ਇਹ ਵੱਡੇ ਨੇ। ਨੇ ਵਿੱਚ ਕੋਲੇ ਨਹੀਂ ਸਾਰਾ ਵਿਗੜ ਗਿਆ। Happy birthday money Rana, ਦੀਆਂ ਮੁਬਾਰਕਾਂ। ਓਕੇ।
ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਹਰਕਤ ਵਿੱਚ ਆ ਗਿਆ। ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਜੇਲ੍ਹ ਪ੍ਰਸ਼ਾਸਨ ਨੇ ਬੈਰਕਾਂ ਦੇ ਵਿੱਚ ਸਰਚ ਅਭਿਆਨ ਵੀ ਸ਼ੁਰੂ ਕਰ ਦਿੱਤਾ ਸੀ, ਜਿਸ ਦੇ ਚੱਲਦਿਆਂ ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ 7 ਦੀ ਪੁਲਿਸ ਨੇ ਮਾਮਲਾ ਵੀ ਦਰਜ ਕੀਤਾ ਹੈ। ਖੈਰ, ਹੁਣ ਜੇਲ੍ਹ ਪ੍ਰਸ਼ਾਸਨ ਸਵਾਲਾਂ ਦੇ ਘੇਰੇ ਵਿੱਚ ਘਿਰਦਾ ਹੋਇਆ ਨਜ਼ਰ ਆ ਰਿਹਾ। ਇੱਕ ਪਾਸੇ ਤਾਂ ਪ੍ਰਸ਼ਾਸਨ ਅਤੇ ਸਰਕਾਰ ਹਾਈਟੈਕ ਜੇਲ੍ਹਾਂ ਹੋਣ ਦੇ ਵੱਡੇ ਵੱਡੇ ਦਾਅਵੇ ਕਰ ਰਹੇ ਹਨ। ਇਹ ਦਾਅਵੇ ਉਦੋਂ ਫੇਲ ਹੁੰਦੇ ਜਾਪਦੇ ਹਨ ਜਦੋਂ ਜੇਲ੍ਹਾਂ 'ਚੋਂ ਅਜਿਹੀਆਂ ਵੀਡੀਓਜ਼ ਸਾਹਮਣੇ ਆਉਂਦੀਆਂ ਹਨ। ਆਖਿਰ ਇੰਨੀ ਭਾਰੀ ਸੁਰੱਖਿਆ ਹੋਣ ਦੇ ਬਾਵਜੂਦ ਵੀ ਜੇਲ੍ਹਾਂ ਦੇ ਵਿੱਚ ਮੋਬਾਈਲ ਫੋਨ ਅਤੇ ਹੋਰ ਚੀਜ਼ਾਂ ਕਿਵੇਂ ਜਾ ਸਕਦੀਆਂ ਹਨ? ਇਹ ਘਟਨਾਵਾਂ ਜੇਲ੍ਹ ਪ੍ਰਸ਼ਾਸਨ ਦੀ ਮਿਲੀ ਭੁਗਤ ਹੋਣ ਵੱਲ ਇਸ਼ਾਰਾ ਕਰ ਰਹੀਆਂ ਹਨ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।